ਜੇਕਰ ਤੁਹਾਡੀ ਕਾਰ ਵਿੱਚ ਵੀ Paytm FASTag ਲੱਗਾ ਹੈ, ਤਾਂ ਇਹ ਖਬਰ ਤੁਹਾਡੇ ਕੰਮ ਦੀ ਹੈ। Paytm FASTag user ਲਈ ਰੋਡ ਟੋਲਿੰਗ ਅਥਾਰਟੀ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਅਥਾਰਟੀ ਨੇ ਹਾਈਵੇ ਤੇ ਸਫ਼ਰ ਕਰਨ ਵਾਲੇ ਵਾਹਨ ਚਾਲਕਾਂ ਨੂੰ ਅਧਿਕਾਰਤ ਬੈਂਕ ਤੋਂ FASTag ਖਰੀਦਣ ਦੀ ਸਲਾਹ ਦਿੱਤੀ ਹੈ। ਇਸ ਦੇ ਨਾਲ ਹੀ ਦੋ ਕਰੋੜ ਤੋਂ ਵੱਧ Paytm FASTag user ਨੂੰ ਹੁਣ R F I D sticker ਕਰਨ ਦਾ ਸੰਕੇਤ ਦਿੱਤਾ ਹੈ। ਇਸ ਦੇ ਲਈ ਰੋਡ ਟੋਲਿੰਗ ਅਥਾਰਟੀ ਨੇ ਬੱਤੀ ਅਧਿਕਾਰਤ ਬੈਂਕਾਂ ਦੀ ਲਿਸਟ ਜਾਰੀ ਕੀਤੀ ਹੈ। ਇਸ ਵਿੱਚ Paytm payments bank ਦਾ ਨਾਂ ਨਹੀਂ ਹੈ। ਇਕੱਤੀ ਜਨਵਰੀ ਨੂੰ ਰਿਜ਼ਰਵ ਬੈਂਕ ਆਫ ਇੰਡੀਆ ਵੱਲੋਂ ਕੀਤੀ ਗਈ ਕਾਰਵਾਈ ਵਿੱਚ Paytm bank ਦੇ ਇੱਕ ਜਨਵਰੀ ਤੋਂ ਸਰਵਿਸ ਦੇਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਆਰਬੀਆਈ ਵੱਲੋਂ ਚੁੱਕੇ ਗਏ ਕਦਮ ਦੇ ਬਾਅਦ ਅਜਿਹੇ ਵਾਹਨ ਮਾਲਕ ਜਿਨ੍ਹਾਂ ਦੇ FASTag Paytm bank ਨਾਲ ਕਨੈਕਟ ਨੇ, ਉਹਨਾਂ ਦੇ FASTag ਉਨੱਤੀ ਫਰਵਰੀ ਤੋਂ ਬਾਅਦ ਇਨਐਕਟਿਵ ਹੋ ਜਾਣਗੇ। ਅਜਿਹੇ ਵਿੱਚ ਯੂਜ਼ਰ ਦੇ ਕਿਸੇ ਵੀ ਪਰੇਸ਼ਾਨੀ ਤੋਂ ਬਚਣ ਲਈ ਰੋਡ ਟੋਲਿੰਗ ਅਥਾਰਟੀ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ। ਇਸ ਸੰਬੰਧੀ National Highway Authority of India the electronic tolling branch I H M C L ਦੇ ਅਫੀਸ਼ੀਅਲ ਹੈਂਡਲ ਤੋਂ ਅਧਿਕਾਰਤ ਬੈਂਕਾਂ ਦੇ ਲਿਸਟ ਸ਼ੇਅਰ ਕੀਤੀ ਗਈ ਹੈ। ਇਸ ਲਿਸਟ ਵਿੱਚ Paytm bank ਦਾ ਨਾਂ ਨਹੀਂ ਹੈ। ਇਸ ਵਿੱਚ H D F C, I C I C I, S B I, Axis, UCO bank ਸਣੇ ਬੱਤੀ ਬੈਂਕਾਂ ਦੇ ਨਾਂ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਪਿਛਲੇ ਦਿਨੀ E P F O ਨੇ ਅਜਿਹੇ ਡਿਪੋਜ਼ਿਟਸ ਤੇ ਕ੍ਰੈਡਿਟਸ ਨੂੰ ਬਲੌਕ ਕਰਨ ਦਾ ਫੈਸਲਾ ਕੀਤਾ ਸੀ, ਜਿਨ੍ਹਾਂ ਦਾ E F P account Paytm Payments Bank ਨਾਲ ਲਿੰਕ ਹੈ। E P F O ਵੱਲੋਂ ਇਹ ਵੀ ਫੈਸਲਾ Paytm bank ਦੇ R B I ਵੱਲੋਂ ਕੀਤੀ ਗਈ ਕਾਰਵਾਈ ਦੇ ਬਾਅਦ ਚੁੱਕਿਆ ਗਿਆ ਹੈ। E P F O ਵੱਲੋਂ ਛੇ ਕਰੋੜ ਤੋਂ ਵੱਧ ਸਬਸਕ੍ਰਾਈਬਰਸ ਲਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। E P F O ਵੱਲੋਂ ਜਾਰੀ ਸਰਕੂਲਰ ਵਿੱਚ ਸਾਰੇ ਫੀਲਡ ਆਫਿਸ ਨੂੰ Paytm Payments Bank Limited accounts ਨਾਲ ਜੁੜੇ ਕਲੇਮ ਸਵੀਕਾਰ ਨਾ ਕਰਨ ਦਾ ਹੁਕਮ ਦਿੱਤਾ ਗਿਆ।